ਹਾਂਜੀ, ਨਮਸਕਾਰ ਜੀ। ਅੱਜ ਮੈਂ ਸਾਡੇ ਜ਼ਿਲ੍ਹਾ ਪ੍ਰਧਾਨ ਉਪਕਾਰ ਜੀ ਔਰ ਸਾਡੇ ਫਾਜ਼ਿਲਕਾ ਹਲਕੇ ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੀ ਹਾਂ ਕਿ ਅੱਜ ਉਹਨਾਂ ਨੇ ਸਾਨੂੰ ਸਪੈਸ਼ਲੀ ਇੱਥੇ ਆਪਣੇ ਦਫ਼ਤਰ ਬੁਲਾ ਕੇ ਔਰ ਸਾਨੂੰ ਜਿਹੜੀ ਇਹ ਨਵਾਂ ਅਹੁਦਾ ਦਿੱਤਾ ਹੈ, ਜਿਹੜੀ ਜ਼ਿੰਮੇਵਾਰੀ ਦਿੱਤੀ ਹੈ, ਉਹਦੇ ਵਾਸਤੇ ਮੁਬਾਰਕਬਾਦ ਦਿੱਤੀ ਔਰ ਮਾਨ ਸਨਮਾਨ ਕੀਤਾ ਗਿਆ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਪਹਿਲੇ ਵੀ ਮੇਰੇ ਵੱਲੋਂ ਜਿਹੜੀ ਡਿਊਟੀ ਉਹ ਤਹਿ ਦਿਲੋਂ ਨਿਭਾਈ ਗਈ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਪਾਰਟੀ ਨੇ ਜੋ ਮੇਰੀ ਜ਼ਿਲ੍ਹਾ ਪ੍ਰਧਾਨ ਵੂਮਨ ਦੀ ਡਿਊਟੀ ਲਗਾਈ ਹੈ, ਮੈਂ ਉਹਨੂੰ ਉਸੇ ਤਰ੍ਹਾਂ, ਉਸੇ ਤਰੀਕੇ ਨਾਲ, ਬਲਕਿ ਹੋਰ ਵਧੀਆ ਤਰੀਕੇ ਨਾਲ ਜਿਹੜੀ ਨਿਭਾਵਾਂਗੀ। ਔਰ ਇੱਥੇ ਸਾਡੇ ਨਾਲ ਜੀਤ ਸਿੰਘ ਜੀ, ਜੋ ਕਿ ਸੋਸ਼ਲ ਮੀਡੀਆ ਦੇ ਜ਼ਿਲ੍ਹਾ ਪ੍ਰਧਾਨ, ਔਰ ਨਾਲ ਹੀ ਸੈਕਟਰੀ ਪਰਮਜੀਤ ਜੀ, ਨਾਲ ਹੀ ਸਾਡੇ ਯੂਥ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਰਜਿੰਦਰ ਕੰਬੋਜ ਡੱਬੂ ਜੀ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ। ਔਰ ਸਾਡੀ ਜਿਹੜੀ ਟੀਮ ਹੈ ਸਾਰੇ ਹੀ ਸਾਥੀਆਂ ਦੀ, ਜਿਹੜੇ ਹਮੇਸ਼ਾ ਜਿਹੜੇ ਇੱਕ ਜੋਸ਼ ਭਰੇ ਨੇ ਔਰ ਹਮੇਸ਼ਾ ਤੇ ਹਰ ਵਾਰ ਬੜੀ ਮਿਹਨਤ ਦੇ ਨਾਲ ਜਿਹੜਾ ਇਹ ਪਾਰਟੀ ਦੇ ਨਾਲ ਖੜੇ ਰਹਿੰਦੇ ਨੇ। ਔਰ ਜਿਵੇਂ ਅਸੀਂ 2022 ਦੇ ਵਿੱਚ ਪਾਰਟੀ ਨੂੰ ਜਿੱਤ ਦਾ ਫਤਵਾ ਦਿੱਤਾ ਸੀ ਔਰ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਆਉਣ ਵਾਲੇ 2027 ਦੇ ਵਿੱਚ ਵੀ ਅਸੀਂ ਜਿਹੜੀ ਇਹ ਜਿੱਤ ਹੈ ਪਾਰਟੀ ਦੀ ਝੋਲੀ 'ਚ ਪਾਵਾਂਗੇ ਔਰ ਆਪਣੀ ਜਿਹੜੇ ਜ਼ਿੰਮੇਵਾਰੀ ਨੂੰ ਤਹਿ ਦਿਲੋਂ ਨਿਭਾਉਂਦੇ ਰਵਾਂਗੇ। ਬਹੁਤ ਬਹੁਤ ਧੰਨਵਾਦ ਜੀ।